ਦੋਸਤੋ, ਅੱਜ ਗੱਲ ਕਰਦੇ ਹਾਂ ਗ੍ਰੀਨਲੈਂਡ ਦੀ। ਤੁਸੀਂ ਸੋਚ ਰਹੇ ਹੋਵੋਗੇ ਕਿ ਗ੍ਰੀਨਲੈਂਡ ਕਿਹੜਾ ਹੈ ਤੇ ਕਿੱਥੋਂ ਆ ਗਿਆ। ਗ੍ਰੀਨਲੈਂਡ ਡੈਨਮਾਰਕ ਦਾ ਇੱਕ ਹਿੱਸਾ ਹੈ ਤੇ ਇਹ ਹੁਣ ਖਬਰਾਂ ਵਿੱਚ ਹੈ, ਕਿਉਂਕਿ ਜਿਹੜੇ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹਨਾਂ ਨੇ ਅਹੁਦੇ ਤੋਂ ਬੈਠਣ ਤੋਂ ਪਹਿਲਾਂ ਹੀ ਇਹ ਜ਼ਿੱਦ ਫੜ ਲਈ ਹੈ ਔਰ ਇਹਦੇ ਵੱਲ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਗ੍ਰੀਨਲੈਂਡ ਨੂੰ ਖਰੀਦਣਾ ਚਾਹੁੰਦੇ ਨੇ। ਕੀ ਗ੍ਰੀਨਲੈਂਡ ਵਿਕ ਰਿਹਾ ਹੈ? ਕੀ ਅਮਰੀਕਾ ਨੂੰ ਇਹ ਗ੍ਰੀਨਲੈਂਡ ਲੈਣ ਦੀ ਜਿਹੜੀ ਜ਼ਿੱਦ ਹੈ, ਇਹ ਕਰਨੀ ਚਾਹੀਦੀ ਹੈ ਜਾਂ ਉਹ ਇਹ ਜ਼ਿੱਦ ਕਿਉਂ ਕਰ ਰਿਹਾ ਹੈ? ਔਰ ਅਜੇ ਤੱਕ ਗ੍ਰੀਨਲੈਂਡ ਦੇ ਵਿਕਣ ਬਾਰੇ ਕੋਈ ਖਬਰ ਨਹੀਂ ਹੈ, ਲੇਕਿਨ ਅਮਰੀਕਾ ਇਸ ਦੇ ਪਿੱਛੇ ਹੱਥ ਧੋ ਕੇ ਪਿਆ ਹੋਇਆ ਹੈ ਕਿ ਮੈਂ ਇਸ ਨੂੰ ਖਰੀਦਣਾ ਹੈ। ਗ੍ਰੀਨਲੈਂਡ ਐਕਚੁਅਲੀ ਹੈ ਕੀ? ਗ੍ਰੀਨਲੈਂਡ ਇੱਕ ਟਾਪੂ ਹੈ ਜੋ ਚਾਰੇ ਪਾਸਿਓਂ ਪਾਣੀਆਂ ਦੇ ਨਾਲ ਘਿਰਿਆ ਹੋਇਆ ਹੈ ਤੇ ਇਹ ਡੈਨਮਾਰਕ ਦਾ ਇੱਕ ਹਿੱਸਾ ਹੈ। ਔਰ ਦੋਸਤੋ, ਇਹ ਵੀ ਦੱਸ ਦਈਏ ਕਿ ਇਸ ਦੀ ਅਮਰੀਕਾ ਤੋਂ ਦੂਰੀ ਘੱਟ ਤੋਂ ਘੱਟ 5000 ਕਿਲੋਮੀਟਰ ਦੀ ਹੈ, ਪਰ ਫਿਰ ਵੀ ਅਮਰੀਕਾ ਇਸ ਨੂੰ ਖਰੀਦਣਾ ਚਾਹੁੰਦਾ ਹੈ। ਪਰ ਇਸ ਗ੍ਰੀਨਲੈਂਡ ਦੇ ਵਿੱਚ ਸਫੈਦ ਚਾਦਰ, ਯਾਨੀ ਕਿ ਬਰਫ਼ ਨਾਲ ਇਹ ਹਮੇਸ਼ਾ ਢੱਕਿਆ ਰਹਿੰਦਾ ਹੈ ਤੇ ਇੱਥੇ ਜਿਹੜੀ ਵਸੋਂ ਹੈ, ਉਹ ਵੀ ਬਹੁਤ ਘੱਟ ਹੈ। ਜਿਹੜਾ ਹੁਣ ਤੱਕ ਉੱਥੋਂ ਦੀਆਂ ਰਿਪੋਰਟਾਂ ਆਈਆਂ ਨੇ, ਉਹ ਇਹ ਕਿਹਾ ਜਾਂਦਾ ਹੈ ਕਿ ਉੱਥੇ 60,000 ਤੋਂ ਵੀ ਘੱਟ ਲੋਕ ਜਿਹੜੇ ਆ, ਉਹ ਇਸ ਟਾਪੂ ਤੇ ਵਸਦੇ ਨੇ ਤੇ ਇਹ ਸ਼ਾਸਨ ਦੇ ਤੌਰ ਤੇ ਡੈਨਮਾਰਕ ਦੇ ਅਧੀਨ ਹੈ ਤੇ ਡੈਨਮਾਰਕ ਨੇ ਇਹ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਉਹ ਕਿਸੇ ਹਾਲਤ ਵਿੱਚ ਵੀ ਇਸ ਨੂੰ ਵੇਚਣ ਲਈ ਤਿਆਰ ਨਹੀਂ ਹੈ। ਦੋਸਤੋ, ਇਹ ਅਮਰੀਕਾ ਖਰੀਦਣਾ ਕਿਉਂ ਚਾਹੁੰਦਾ ਹੈ? ਅਮਰੀਕਾ ਦੇ ਲਈ ਇਹ ਭੂਗੋਲਿਕ ਔਰ ਸਿਆਸੀ ਔਰ ਆਰਥਿਕ ਇੱਕ ਪ੍ਰਾਪਤੀ ਹੋਵੇਗੀ ਜੇ ਉਹ ਇਸ ਨੂੰ ਖਰੀਦ ਲੈਂਦਾ ਹੈ। ਜਿਹੜਾ ਕਿ ਆਰਥਿਕ ਕਿਹਾ ਹੈ, ਉਹ ਇਸ ਕਰਕੇ ਕਿ ਇਹ ਦੱਸਿਆ ਗਿਆ ਹੈ ਕਿ ਇਸ ਟਾਪੂ ਦੇ ਵਿੱਚ ਬਹੁਤ ਸਾਰੇ ਕੁਦਰਤੀ ਖਜ਼ਾਨੇ ਨੇ, ਖਣਿਜ ਪਦਾਰਥ ਨੇ, ਜਿਹਦੇ ਵਿੱਚ ਲੈਡ ਹੈ, ਸੋਨਾ ਹੈ, ਗੈਸ ਹੈ ਤੇ ਹੋਰ ਤਰ੍ਹਾਂ ਦੇ ਨੈਚੁਰਲ ਜਿਹੜੇ ਹੈਗੇ ਨੇ ਸੋਰਸਸ, ਯਾਨੀ ਕਿ ਨੈਚੁਰਲ ਸੋਮੇ ਆ ਜਿਹੜੇ, ਉਹ ਇਸ ਦੀ ਧਰਤੀ ਹੇਠ ਦੱਬੇ ਹੋਏ ਨੇ ਤੇ ਉਹਦੇ ਤੋਂ ਬਹੁਤ ਸਾਰਾ ਲਾਭ ਲਿਆ ਜਾ ਸਕਦਾ ਹੈ। ਪਰ ਡੈਨਮਾਰਕ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਅਸੀਂ ਉਹਨਾਂ ਸਰੋਤਾਂ ਨਾਲ ਕਾਰੋਬਾਰੀ ਬਾਰੇ, ਯਾਨੀ ਕਿ ਕਾਰੋਬਾਰ ਬਾਰੇ ਤਾਂ ਗੱਲ ਕਰ ਸਕਦੇ ਹਾਂ, ਪਰ ਅਸੀਂ ਇਸ ਨੂੰ ਵੇਚਾਂਗੇ ਨਹੀਂ। ਔਰ ਇਸ ਕਰਕੇ ਹੁਣ ਅਜੇ ਤੱਕ ਇਸ ਤੇ ਕੋਈ ਫੈਸਲਾ ਨਹੀਂ ਹੋ ਸਕਿਆ। ਪਰ ਡੋਨਾਲਡ ਟਰੰਪ ਨੇ ਇਹ ਇੱਕ ਵਾਰ ਫੇਰ ਜਿੱਦ ਫੜੀ ਹੈ ਕਿ ਇਹ ਅਮਰੀਕਾ ਖਰੀਦੇਗਾ।
ਦੋਸਤੋ, ਇਸ ਤੋਂ ਪਹਿਲਾਂ ਵੀ 1946 ਦੇ ਲਗਭਗ ਅਮਰੀਕਾ ਨੇ ਇੱਕ ਵਾਰ ਇਸ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਦੇ ਬਾਰੇ ਇਸ ਦੀ ਕੀਮਤ ਵੀ ਉਸ ਵੇਲੇ ਲਗਭਗ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਜਿੰਨੀ ਕੀਮਤ ਬਣੇਗੀ ਉਹ ਦੇ ਦਿਆਂਗੇ, ਪਰ ਉਦੋਂ ਵੀ ਇਹ ਗੱਲ ਵਿੱਚੇ ਰਹਿ ਗਈ ਸੀ। ਤੇ ਇਸ ਵਾਰ ਫੇਰ ਉਹ ਹੁਣ ਜਿੱਦ ਫੜੀ ਬੈਠਾ ਹੈ ਡੋਨਾਲਡ ਟਰੰਪ ਕਿ ਉਹ ਅਮਰੀਕਾ ਜਿਹੜਾ ਹੈ ਉਹ ਅਮਰੀਕਾ ਨੂੰ ਲੈ ਕੇ ਦੇਵੇਗਾ ਇਹ ਗ੍ਰੀਨਲੈਂਡ। ਸੋ ਦੋਸਤੋ, ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਗੱਲ ਹੈ ਇਹ ਕਿੱਧਰ ਨੂੰ ਤੁਰਦੀ ਹੈ, ਔਰ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਮਰੀਕਾ ਆਪਣੇ ਮੁਲਕ ਦੇ ਲਈ ਕਿੰਨਾ ਦੂਰਦਰਸ਼ੀ ਜਿਹੜਾ ਐਟੀਚਿਊਡ ਹੈ ਉਹ ਰੱਖਦਾ ਹੈ ਤੇ ਜਿੱਥੇ ਜਿੱਥੇ ਵੀ ਉਹਨੂੰ ਆਪਣੇ ਦੇਸ਼ ਦੇ ਲਈ ਕੋਈ ਚੀਜ਼ ਚੰਗੀ ਨਜ਼ਰ ਆਉਂਦੀ ਹੈ ਤਾਂ ਉਸ ਨੂੰ ਹਾਸਲ ਕਰਨ ਵਿੱਚ ਪੂਰੀ ਕੋਸ਼ਿਸ਼ ਕਰਦਾ ਹੈ। ਹੁਣ ਇਹ ਬਾਕੀ ਜਿਹੜੀ ਗੱਲ ਹੈ ਉਹ ਡੋਨਾਲਡ ਟਰੰਪ ਦੇ 20 ਜਨਵਰੀ ਤੇ ਅਹੁਦਾ ਸੰਭਾਲਣ ਤੋਂ ਬਾਅਦ ਹੀ ਸਾਫ਼ ਹੋਏਗੀ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।